ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਏ ਰੋਡ ਆਏ ਅਸੀਂ ਰੋਪੜ ਤੋਂ ਸ਼੍ਰੀ ਨੰਦੇੜ ਸਾਹਿਬ। ਤੇ ਬਾਈ ਕਿੱਦਾਂ ਕਿੱਦਾਂ ਹੈ?
ਅਸੀਂ ਪਹਿਲਾਂ ਰੋਪੜ ਤੋਂ ਚੱਲੇ, ਉੱਥੋਂ ਚੱਲ ਕੇ ਅਸੀਂ ਆਗਰੇ ਗੁਰਦੁਆਰਾ ਸਾਹਿਬ ਰੁਕੇ, ਗੁਰੂ ਕਾ ਤਾਲ।
ਆਪਾਂ ਬਾਈ ਪਹਿਲਾਂ ਆਏ ਰੋਪੜ ਤੋਂ ਦਿੱਲੀ, ਦਿੱਲੀ ਤੋਂ ਪਹਿਲਾਂ ਆਪਾਂ KMP road turn ਕਰ ਲਿਆ।
ਹਾਂ ਹਾਂ
KMP ਤੋਂ ਫਿਰ ਆਪਾਂ ਆਏ ਆਗਰਾ, ਗੁਰੂ ਕੀ ਤਾਲ, ਉੱਥੇ ਆਪਾਂ ਸਟੇ ਕਰੀ। ਤਕਰੀਬਨ ਮੰਨ ਕੇ ਚਲੋ 550 ਕਿਲੋਮੀਟਰ ਕ੍ਰਾਸ ਕਰਕੇ, ਠੀਕ ਹੈ।
ਬਿਲਕੁਲ।
ਉਦੋਂ ਬਾਅਦ ਆਪਾਂ ਫਿਰ ਅਰਲੀ ਮਾਰਨਿੰਗ ਚੱਲੇ। ਅਰਲੀ ਮਾਰਨਿੰਗ 120 ਕਿਲੋਮੀਟਰ ਉੱਥੋਂ ਆਪਾਂ ਗਵਾਲੀਅਰ ਗਏ।
ਫਿਰ ਅਸੀਂ ਤਾਜ ਮਹਿਲ ਵੀ ਦੇਖਿਆ, ਤਾਜ ਮਹਿਲ ਵੀ ਦੇਖਿਆ।
ਹਾਂ, ਵਿੱਚ ਆਪਾਂ ਤਾਜ ਮਹਿਲ ਵੀ ਦੇਖਿਆ ਆਗਰੇ। ਤੇ ਫਿਰ ਆਪਾਂ ਗਏ ਗਵਾਲੀਅਰ। ਗਵਾਲੀਅਰ ਆਪਾਂ ਗੁਰਦੁਆਰਾ ਦੇਖਿਆ ਗੁਰੂ ਸਾਹਿਬ ਦਾ ਬੰਦੀ ਛੋੜ। ਉਹ ਤੋਂ ਬਾਅਦ ਅਸੀਂ ਫਿਰ ਆਏ। ਉਹ ਤੋਂ ਬਾਅਦ ਅਸੀਂ ਕਰਦੇ ਕਰਦੇ ਕ੍ਰਾਸ ਕਰਦੇ ਇੰਦੌਰ, ਇੰਦੌਰ ਪਹੁੰਚੇ। ਇੰਦੌਰ ਤੋਂ ਬਾਅਦ ਅਸੀਂ ਆਏ ਬਰਵਾਹ।
ਹਾਂ, ਦਰਬਾਰ
ਬਰਵਾਹ ਥਾਣੇ ਦੇ ਸਾਹਮਣੇ ਗੁਰੂ ਘਰ ਆ ਇੱਕ। ਉਹ ਗੁਰੂ ਘਰ ਸਾਡੀ ਬਹੁਤ ਸੇਵਾ ਪਾਣੀ ਕਰੀ ਉਹਨਾਂ ਨੇ, ਸਾਨੂੰ ਕਮਰਾ ਦਿੱਤਾ, ਰੱਖਿਆ ਸਾਨੂੰ, ਰੋਟ ਪ੍ਰਸ਼ਾਦਾ ਪਾਣੀ ਛਕਾਇਆ।
ਰਵਿੰਦਰ ਜੀ ਪ੍ਰਧਾਨ ਆ ਉੱਥੇ, ਬਹੁਤ ਸੇਵਾ ਕਰੀ ਸੰਗਤਾਂ ਨੇ।
ਰਵਿੰਦਰ ਜੀ ਪ੍ਰਧਾਨ ਆ ਉੱਥੇ।
ਵਾਹਿਗੁਰੂ।
ਬਰਵਾਹ ਇਹ ਪੁਲਿਸ ਥਾਣੇ ਦੇ ਸਾਹਮਣੇ ਗੁਰੂ ਘਰ। ਉੱਥੋਂ ਫਿਰ ਅਸੀਂ ਅਰਲੀ ਮਾਰਨਿੰਗ ਤੁਰੇ। ਅਰਲੀ ਮਾਰਨਿੰਗ ਤੁਰਨ ਤੋਂ ਬਾਅਦ ਆਪਾਂ ਨੂੰ ਰਸਤੇ ਆਏ ਬੁਰਹਾਨਪੁਰ। ਬੁਰਹਾਨਪੁਰ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਉੱਥੇ, ਇਤਿਹਾਸਿਕ ਗੁਰਦੁਆਰਾ।
ਇਤਿਹਾਸਕ ਗੁਰਦੁਆਰਾ ਸਾਹਿਬ
ਉੱਥੇ ਅਸੀਂ ਫਿਰ ਨਾਸ਼ਤਾ ਪਾਣੀ ਲੰਗਰ ਪ੍ਰਸ਼ਾਦਾ ਛਕ ਕੇ ਉੱਥੋਂ ਫਿਰ ਆਪਾਂ ਆਏ ਉਰੇ ਨੰਦੇੜ ਸਾਹਿਬ। 2 ਦਿਨ ਲੱਗੇ ਬਾਈ ਕਾਰ 'ਚ।
ਔਰ ਘੁੰਮਦੇ ਆਏ ਆ। ਜਦੋਂ ਅਸੀਂ ਬਾਈ ਗਵਾਲੀਅਰ ਗਏ ਸੀ, ਉਹਦੇ ਸਾਹਮਣੇ ਉਹ ਗਵਾਲੀਅਰ ਫੋਰਟ ਵੀ ਉੱਥੇ ਹੀ ਹੈ, ਉਹ ਜਗ੍ਹਾ ਵੀ ਉੱਥੇ ਹੀ ਹੈ ਜਿੱਥੇ 52 ਰਾਜੇ ਜਿਹੜੇ ਪਹਾੜੀ ਰਾਜੇ ਕੈਦ ਕਰੇ ਹੋਏ ਸੀ, ਜਿਨ੍ਹਾਂ ਸਤੰਭਾਂ ਨਾਲ ਬੰਨੇ ਹੋਏ ਸੀ, ਉਹ ਵੀ ਉੱਥੇ ਹੈਗੇ ਆ, ਹਨਾ।
ਹਾਂ ਹਾਂ ਹਾਂ,
ਉਹ ਬੜਾ ਕੁਝ ਦੇਖਣ ਨੂੰ ਉੱਥੇ ਆਪਾਂ ਨੂੰ ਵਧੀਆ ਚੀਜ਼ ਹੈ।
ਮਤਲਬ ਗੱਡੀ ਦੇ ਵਿੱਚ ਬੜਾ ਨਜ਼ਾਰਾ ਆਉਂਦਾ ਟ੍ਰੇਨ ਨਾਲੋਂ।
ਹਾਂ, ਤੇ ਸੜਕਾਂ ਐਵੇਂ ਲੱਗਦਾ ਜਿਵੇਂ ਵੀਡੀਓ ਗੇਮ ਖੇਡਦੇ ਆ, ਇੰਨੀਆਂ ਸਪੀਡਾਂ।
ਹਾਂ, ਐਦਾਂ ਲੱਗਦਾ ਜਿੱਦਾਂ ਵੀ ਮਤਲਬ ਆਪਾਂ ਇੰਡੀਆ 'ਚ ਨਹੀਂ ਹੁੰਦੇ, ਵੀ ਫੋਰਨ ਕਿਤੇ ਕੈਨੇਡਾ ਤੋਂ ਅਮਰੀਕਾ ਜਾ ਰਹੇ ਆ ਨਾ, ਐਦਾਂ।
ਹਾਂ, ਫੋਰਨ ਵਿੱਚ, ਫੋਰਨ ਵਿੱਚ, ਸਹੀ ਗੱਲ ਹੈ। ਹਾਂ, ਉਹ ਜਿਵੇਂ ਉਹ ਕਹਿੰਦੇ ਵੀ ਚੱਲ ਕੇ ਟੋਰਾਂਟੋ ਤੋਂ ਜਾ ਕੇ ਖੜੀ ਦਾ ਐਲੇ, ਐਵੇਂ ਹੀ ਕੰਮ ਹੋਇਆ ਬਾਈ ਵੀ ਇੰਨੀਆਂ ਚੌੜੀਆਂ ਸੜਕਾਂ, ਕਿਤੇ ਗੱਡੀ ਨਹੀਂ, ਕੋਈ ਟ੍ਰੈਫਿਕ ਨਹੀਂ।
ਹਾਂ ਹਾਂ
ਔਰ ਸਭ ਤੋਂ ਬੜੀ ਗੱਲ, ਸਾਨੂੰ ਕਿਸੇ ਵੀ ਸਟੇਟ 'ਚ ਕਿਸੇ ਵੀ ਪੁਲਿਸ ਵਾਲੇ ਨੇ ਬਾਈ ਕੋਈ ਤੰਗ ਨਹੀਂ ਕਰਿਆ ਕਿਤੇ, ਸਾਨੂੰ ਕਿਸੇ ਨੇ ਗਲਤ ਸਾਡੇ ਨਾਲ ਕੋਈ ਹਰਕਤ ਨਹੀਂ, ਹਨਾ ਹਾਂ,
ਹਾਂ। ਕਿਸੇ ਨੇ ਵੀ ਬਾਈ, ਕਿਸੇ ਨੇ ਵੀ ਨਹੀਂ, ਕਿਸੇ ਕਿਸੇ ਇਸੇ ਸਟੇਟ ਦੇ ਬੰਦੇ ਨੇ ਗਲਤ ਹਰਕਤ ਨਹੀਂ ਕਰੀ ਤੇ ਕਿਸੇ ਪੁਲਿਸ ਨੇ ਨਹੀਂ ਮਤਲਬ ਸਾਨੂੰ ਤੰਗ ਪਰੇਸ਼ਾਨ ਕਰਿਆ।
ਬਹੁਤ ਕੋਆਪਰੇਟ ਕਰਿਆ ਸਾਰਿਆਂ ਨੇ। ਜੇ ਸਾਨੂੰ ਕਿਸੇ ਚੀਜ਼ ਦੀ ਕੋਈ ਕਿਤੇ ਰਸਤੇ ਦਾ ਪੁੱਛਿਆ ਵੀ ਤਾਂ ਸਭ ਨੇ ਕੋਆਪਰੇਟ ਕਰਿਆ।
ਇੱਕ ਲੋਕਾਂ ਦਾ ਹੂਆ ਬਣਾਇਆ ਹੋਇਆ ਵੀ ਚੰਬੇ ਦੀ ਘਾਟੀ ਪਰ ਉਹ ਬਹੁਤ
ਹਾਂ, ਸਭ ਨੇ ਕੌਰ
ਹਾਂ, ਫਿਰ ਅਸੀਂ ਬਿਲਕੁਲ ਬਿਲਕੁਲ।
ਹੈ, ਉਹ ਕੁਛ ਨਹੀਂ ਹੈਗਾ, ਉਹੋ ਜਿਹਾ ਕੁਛ ਨਹੀਂ ਹੈਗਾ।
ਫਿਰ ਬਾਈ ਚੰਬਲ ਦੀ ਘਾਟੀ ਹੈ ਨਾ,
ਚੰਬਲ ਦੀ ਘਾਟੀ ਅਸੀਂ ਰਾਤ ਨੂੰ ਕ੍ਰਾਸ ਕਰੀ ਹੈ ਬਲਕਿ, ਤੇ ਸਾਨੂੰ ਇਹ ਤਾਂ ਕਿ ਚਲੋ ਜਿੰਨੀ ਅਸੀਂ ਯਾਤਰਾ ਕੱਢ ਸਕੀਏ ਉਨੀ ਅਸੀਂ ਕੱਢੀ ਆ।
ਹਾਂ,
ਚੰਬਲ ਦੀ ਘਾਟੀ ਅਸੀਂ ਰਾਤ ਨੂੰ ਕ੍ਰਾਸ ਕਰੀਏ, ਪਰ ਇਹੋ ਜਿਹਾ ਕੋਈ ਵੀ ਸਾਨੂੰ ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ, ਕਿਤੇ ਕੋਈ ਸਾਨੂੰ ਡਾਕੂ ਨਹੀਂ ਦਿਖਿਆ, ਕਿਤੇ ਕੋਈ ਲੁਟੇਰਾ ਨਹੀਂ ਦਿਖਿਆ, ਬਲਕਿ ਅਸੀਂ ਤਾਂ ਚਾਹੁੰਦੇ ਤੇ ਵੀ ਮਿਲਣ ਤੇ ਪਰ ਬਣੀ ਨਹੀਂ ਹੈਗੀ।
ਕੁਛ ਨਹੀਂ ਮਿਲਿਆ। ਹਾਂ, ਪਰ ਗੱਲ ਬਣੀ ਨਹੀਂ। ਅਸੀਂ ਵੀ ਰਾਤ ਨੂੰ ਗਏ ਤੇ ਵੀ ਚੱਲ ਹੋ ਜਾਂਦਾ
ਹਾਂ, ਉਹਦੇ ਕਰਕੇ ਅਸੀਂ ਰਾਤ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰੀ ਚੰਬਲ ਦੀ ਘਾਟੀ, ਪਰ ਅਸੀਂ ਫਿਰ ਵੀ ਚੰਬਲ ਦੀ ਘਾਟੀ ਤੋਂ ਲਗਭਗ ਤਕਰੀਬਨ ਮੰਨ ਕੇ ਚਲੋ 100 ਕਿਲੋਮੀਟਰ ਗਾਹਾਂ ਜਾ ਕੇ, ਜਿਹੜਾ ਤੁਹਾਨੂੰ ਗੁਰੂ ਘਰ ਦੱਸਿਆ ਬਰਵਾਹਾ, ਉੱਥੇ ਅਸੀਂ 100 ਕਿਲੋਮੀਟਰ ਗਾਹਾਂ ਜਾ ਕੇ ਗੁਰੂ ਘਰ ਖੜ੍ਹੇ ਆ ਬਰਵਾਹਾ। ਤੇ ਫਿਰ ਅਸੀਂ ਕਿਹਾ ਚਲੋ ਹੁਣ ਆਰਾਮ ਕਰਨ 'ਚ ਮਤਲਬ ਹੈ 10 ਕੁ ਵੱਜ ਗਏ ਸੀਗੇ ਰਾਤ ਦੇ। ਤੇ ਫਿਰ ਅਸੀਂ ਉੱਥੇ ਖੜ੍ਹੇ, ਲੰਗਰ ਪ੍ਰਸ਼ਾਦਾ ਉਹਨਾਂ ਨੇ ਸਾਨੂੰ ਛਕਾਇਆ। ਛਕਾਉਣ ਤੋਂ ਬਾਅਦ ਫਿਰ ਉਹਨਾਂ ਸਾਨੂੰ ਰੂਮ ਦਿੱਤਾ, ਚਾਹ ਵੀ ਪਿਲਾਈ ਬਕਾਇਦਾ ਬਿਸਕੁਟਾਂ ਨਾਲ।
ਬਹੁਤ ਬਹੁਤ ਸੇਵਾ ਕਰੀ ਬਈ, ਬਾ ਕਮਾਲ ਹੈ।
ਇਹ ਸਾਡਾ ਆਉਣ ਦਾ ਰੂਟ ਸੀਗਾ ਨੰਦੇੜ ਤੇ ਬਾਈ, ਜੋ ਵੀ ਕੋਈ ਆਉਣਾ ਚਾਹੁੰਦਾ ਆ ਸਕਦਾ ਬੇਝਿਜਕ ਹੋ ਕੇ, ਕੋਈ ਵੀ ਪ੍ਰੋਬਲਮ ਨਹੀਂ ਰਸਤੇ 'ਚ।
ਆਪਾਂ ਨਾ ਕਹਿੰਦੇ ਬਾਈ ਵੱਧ ਤੋਂ ਵੱਧ ਸੰਗਤ ਆਓ।
ਹਾਂ, ਬਾਏ ਰੋਡ ਆਓ।
ਬਾਏ ਰੋਡ ਆਓ, ਆਪਣੀ ਗੱਡੀ 'ਚ ਆਓ। ਜੇ ਆਪਾਂ ਨੂੰ ਟ੍ਰੇਨ 'ਚ ਨਹੀਂ ਮਿਲਦਾ ਨਾ, ਤਾਂ ਬਾਹਰ ਕੋਈ ਪ੍ਰੋਬਲਮ ਨਹੀਂ ਹੈਗੀ ਬਾਈ। ਇੱਕ ਇੱਕ ਡੇਢ ਡੇਢ ਕਿੱਲਾ ਚੌੜੀਆਂ ਸੜਕਾਂ ਨੇ।
ਅਰ ਟ੍ਰੈਫਿਕ ਬਿਲਕੁਲ ਵੀ ਨਹੀਂ।
ਟ੍ਰੈਫਿਕ ਹੈ ਨਹੀਂ। ਆਪਣੇ ਤਾਂ ਜਿਵੇਂ ਪੰਜਾਬ 'ਚ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਮੰਨ ਲਓ ਵੀ 100 ਚੋਂ 80% ਪਬਲਿਕ ਔਨ ਰੋਡ ਚੱਲਦੀ ਹੈ।
ਹਾਂ, 20 ਕੁ ਟੋਲ ਟੈਕਸ ਜ਼ਰੂਰ ਪੈ ਸਕਦੇ ਆ।
ਟੋਲ ਟੈਕਸ ਪੈਂਦੇ ਆ, ਪਰ ਬਾਈ ਪਰਸੈਂਟ ਦੋਏ ਆ ਸੜਕਾਂ
20 ਕੁ, ਪਰ ਬਾਈ ਉਹ ਨਹੀਂ, ਪਰ ਟੋਲ ਟੈਕਸ ਬਾਈ ਫਿਰ ਮੁੱਲ ਵੀ ਤਾਰਦੇ ਆ, ਆਪਣੇ ਪੰਜਾਬ ਵਾਲਾ ਤਾਂ ਕੰਮ ਹੈ ਨਹੀਂ, ਟੁੱਟੀਆਂ ਵੇ ਸੜਕਾਂ, ਟੋਲ ਟੈਕਸ ਥਾਂ ਥਾਂ ਲਾਏ ਵੇ ਆ।
ਮੁੱਲ ਮੋੜਦੇ ਆ ਬਾਈ। ਬਾਈ ਗੱਡੀ ਜਿਹੜੇ ਬੰਦਾ ਹੈਗਾ ਇਹਦਾ ਲਾ ਲਓ ਵੀ 100 ਪਲੱਸ ਤਾਂ ਮਾਮੂਲੀ ਜਿਹੀ ਗੱਲ ਹੈ, ਇਸ ਹਿਸਾਬ ਨਾਲ ਚੱਲਦੀ ਆ ਤੇ ਬਹੁਤ ਬਹੁਤ ਵਧੀਆ ਯਾਰ। ਸਾਨੂੰ ਦੋ ਤਿੰਨ ਜਗ੍ਹਾ ਪੁਲਿਸ ਵਾਲਿਆਂ ਨੇ ਰੋਕਿਆ ਤੇ ਉਹਨਾਂ ਨੇ ਸਾਨੂੰ ਪੁੱਛਿਆ ਵੀ ਸਰਦਾਰ ਜੀ, ਕਿਸੇ ਚੀਜ਼ ਕੋਈ ਪੁੱਛਣਾ, ਕੋਈ ਸਮੱਸਿਆ, ਇਹ ਨਹੀਂ ਵੀ ਰੋਕ ਕੇ
ਕੋਈ ਚੈਕਿੰਗ ਵਾਸਤੇ ਨਹੀਂ, ਕੋਈ ਚੈਕਿੰਗ ਵਾਸਤੇ ਨਹੀਂ। ਉਹਨਾਂ ਨੇ ਸਾਡਾ ਪੰਜਾਬ ਨੰਬਰ ਦੇਖ ਕੇ ਪੁੱਛਿਆ ਕਿ ਤੁਹਾਨੂੰ ਕੋਈ ਕਿਸੇ ਨੇ ਛੇੜਖਾਨੀ ਨਹੀਂ ਤਾਂ ਨਹੀਂ, ਕਿਸੇ ਨੇ ਕੋਈ ਪ੍ਰੋਬਲਮ ਤਾਂ ਨਹੀਂ ਕੋਈ, ਵੀ ਦੱਸ ਸਕਦੇ ਹੋ ਤੁਸੀਂ ਸਾਨੂੰ, ਤੇ ਜੇ ਕੋਈ ਪ੍ਰੋਬਲਮ ਤਾਂ ਅਸੀਂ ਤੁਹਾਡਾ ਮਸਲਾ ਹੱਲ ਕਰੀਏ। ਬਲਕਿ ਇੱਥੇ ਤੱਕ ਵੀ ਦੇਖੋ, ਸਾਨੂੰ ਅਸੀਂ ਆਗਰੇ ਜਦ ਅਸੀਂ ਤਾਜ ਮਹਿਲ ਦੇਖਣ ਗਏ ਤਾਂ ਤਾਜ ਮਹਿਲ ਦੇਖਦੇ ਹੋਏ ਸਾਨੂੰ ਇੱਕ ਜਿੱਦਾਂ ਗਾਈਡ ਹੁੰਦਾ, ਉਹ ਗਾਈਡ ਲੈ ਗਿਆ ਵੀ ਆਜੋ ਤੁਹਾਡੀ ਟਿਕਟ ਕਟਾਵਾਂ, ਉਹ ਕਰਾਂ, ਆਹ ਕਰਾਂ। ਚਲੋ ਸਾਨੂੰ ਵੀ ਕਾਹਲੀ ਸੀਗੀ ਥੋੜ੍ਹੀ ਜਿਹੀ, ਸਾਨੂੰ ਐਂ ਸੀਗਾ ਵੀ ਚੱਲ ਅਸੀਂ ਯਾਤਰਾ ਕਰਨੀ ਹੈ ਤੇ ਅਸੀਂ ਗਾਈਡ ਦੇ ਥਰੂ ਚਲੇ ਗਏ। ਉਹਨੇ ਸਾਡੇ ਤੋਂ 200 ਰੁਪਏ ਫਾਲਤੂ ਲਿੱਤਾ। ਉਹ ਇੱਕ ਗਾਹਾਂ ਥਾਣੇਦਾਰ ਸਾਹਿਬ ਬੈਠੇ ਤੇ ਉਹਨਾਂ ਨੇ ਸਾਨੂੰ ਮਤਲਬ ਰੋਕ ਲਿਆ ਉਹਦੇ ਨਾਲ ਜਾਂਦੇ ਹੋਏ। ਉਹਨਾਂ ਨੇ ਸਾਨੂੰ ਪੁੱਛਿਆ ਵੀ ਇਹਨੇ ਤੁਹਾਡੇ ਤੋਂ ਫਾਲਤੂ ਪੈਸੇ ਲਏ ਆ? ਤੇ ਅਸੀਂ ਕਿਹਾ ਵੀ ਨਹੀਂ ਜੀ, ਅਸੀਂ ਮੁੱਕਰ ਗਏ, ਚੱਲ ਉਹਨੂੰ ਬਚਾਉਣਾ ਸੀਗਾ, ਪਰ ਉਹਨਾਂ ਨੇ ਫੇਰ ਵੀ ਉਹ ਫੜ ਲਿਆ। ਕਹਿੰਦੇ ਵੀ ਤੂੰ ਐਕਸਟਰਾ ਪੇਮੈਂਟ ਲਈ ਹੈ ਇਹਨਾਂ ਤੋਂ, ਵੀ ਤੁਸੀਂ ਟੂਰਿਸਟ ਨੂੰ ਖਰਾਬ ਕਰਦੇ ਆ। ਤੇ ਉਹਨੇ ਸਾਨੂੰ ਫੇਰ ਵੀ ਕਿਹਾ, ਕਹਿੰਦਾ ਕੋਈ ਵੀ ਪਰੇਸ਼ਾਨੀ ਆਊਗੀ ਤਾਂ ਤੁਸੀਂ ਮੈਨੂੰ ਫੋਨ ਕਰਿਓ ਜਾਂ ਮੇਰੇ ਨੂੰ ਮਿਲ ਲਿਓ, ਇੱਥੇ ਹੀ ਮੈਂ ਬੈਠਾ ਆ ਕੇ। ਤੇ ਮਤਲਬ ਬਹੁਤ ਜ਼ਿਆਦਾ ਕੋਆਪਰੇਟਿਵ ਲੱਗਿਆ ਇੱਥੇ। ਆਪਣੇ ਪੰਜਾਬ ਵਾਲੇ ਤਾਂ ਪੁਲਿਸ ਵਾਲੇ ਬੜੇ ਤੰਗ ਕਰਦੇ ਆ ਲੋਕਾਂ ਨੂੰ।
ਇੱਕ ਹੋਰ ਬਾਈ ਬੜਾ ਹਊਆ ਬਣਾਇਆ ਵਾ ਵੀ ਬਹੁਤ ਦੂਰ ਪੈਂਦਾ ਹੈ। ਉਰੇ ਆਓ ਬਾਈ, ਇੱਕ ਪੰਜਾਬ ਹੈ ਉਰੇ। ਇਹ ਕੋਈ ਹੈ ਨਾ ਬਾਈ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਦੇਖ ਸਕਦੇ ਆ, ਸਾਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਅਸੀਂ ਅਨੰਦਪੁਰ ਸਾਹਿਬ ਜਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹਾਂ।
ਅਰ ਇੰਨਾ ਮਨ ਨੂੰ ਸਕੂਨ ਆਉਂਦਾ ਬਹੁਤ ਜ਼ਿਆਦਾ।
ਕਮਾਲ ਹੋ ਗਈ ਵੀ ਸਾਡਾ ਇੱਕ ਗੁਰੂ ਸਾਹਿਬ ਦਾ ਇੰਨਾ ਕੁਝ ਪਿਆ ਉਹ ਦੱਖਣ 'ਚ, ਅਸੀਂ ਉਮਰਾਂ ਕੱਢਤੀਆਂ, ਜਿੰਨੀ 30, 32, 33 ਸਾਲ ਉਮਰ ਹੋ ਗਈ।
ਅਰ ਤਕਰੀਬਨ
ਖੂਹ ਪਾਤੀ, ਪਰ ਹੁਣ ਪਤਾ ਲੱਗਾ, ਚਲੋ ਮਹਾਰਾਜ ਦੀ ਬਹੁਤ ਕਿਰਪਾ ਰਹੀ, ਆਪਾਂ ਦਰਸ਼ਨ ਕਰ ਲਏ ਹਨਾ ਗੱਡੀ ਤੇ ਆ ਕੇ।
ਪਰ ਇੰਨਾ ਕੁ ਆ ਵੀ ਅਸੀਂ ਤਕਰੀਬਨ ਗੱਡੀ ਦੇ ਵਿੱਚ ਮੰਨ ਕੇ ਚਲੋ ਅਸੀਂ ਦੇਖਿਆ ਉਰੇ ਸੰਗਤ ਟ੍ਰੇਨ 'ਚ ਆਉਂਦੀ ਆ ਤਾਂ 8-10 ਦਿਨ ਲੱਗ ਜਾਂਦੇ ਆ ਆਰਾਮ ਨਾਲ। ਅਸੀਂ ਗੱਡੀ ਦੇ ਵਿੱਚ 6 ਕੁ ਦਿਨ ਦੇ ਵਿੱਚ ਪੂਰੀ ਯਾਤਰਾ ਕਰਕੇ ਅਸੀਂ ਵਾਪਸ ਘਰਾਂ ਪਹੁੰਚ ਜੂਗੇ। ਤੇ ਹੁਣ ਅਸੀਂ ਹਾਂ, ਅਸੀਂ ਕਰਨਾਟਕਾ 'ਚ ਬਿਦਰ ਜਾ ਕੇ ਆਏ ਆ, ਜਿੱਕਣਾ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇਖ ਕੇ ਆਏ ਆ, ਗੁਰੂ ਨਾਨਕ ਦੇਵ ਜੀ ਦਾ, ਮਹਾਰਾਜ ਦਾ।
ਬਾਈ ਗਏ ਸੀ ਆਪਾਂ ਕਰਨਾਟਕ। ਰਸਤੇ ਵਿੱਚ ਸਾਨੂੰ ਉਹ ਇੱਥੋਂ ਹੈਗਾ 177 ਕੁ ਕਿਲੋਮੀਟਰ।
100, ਹਾਂ, 180 ਦੇ ਲਗਭਗ ਹੈਗਾ।
ਲਗਭਗ, ਤੇ 80 ਕੁ ਕਿਲੋਮੀਟਰ ਜਾ ਕੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਸਾਹਿਬਜ਼ਾਦੇ ਸਾਡੇ।
ਹਾਂ, ਸਾਹਿਬਜ਼ਾਦੇ।
ਉਹਨਾਂ ਦੀ ਯਾਦ ਵਿੱਚ ਗੁਰੂ ਘਰ ਬਣਿਆ ਹੋਇਆ।
ਬਣਾਇਆ ਹੋਇਆ ਬਾਬਾ ਬਲਵਿੰਦਰ ਸਿੰਘ ਉਹਨਾਂ ਨੇ। ਤੇ ਉੱਥੇ ਰਹਿਣ ਦਾ, ਖਾਣੇ, ਸੰਗਤ ਦੇ ਪ੍ਰਸ਼ਾਦੇ ਪਾਣੀ ਦਾ ਪੂਰਾ ਪ੍ਰਬੰਧ ਆ। ਤੇ ਬਾਈ, ਜਿਹੜਾ ਆਪਾਂ ਉੱਥੇ ਜਦੋਂ ਆਪਾਂ ਵਾਪਸ ਆਏ ਸੀਗੇ ਹਨਾ, ਇੱਕ ਆਪਾਂ ਹੋਰ ਗੁਰਦੁਆਰਾ ਸਾਹਿਬ ਸੀਗਾ ਮਾਈ ਭਾਗ ਕੌਰ ਦਾ।
ਹਾਂ, ਮਾਈ ਭਾਗ ਕੌਰ ਦਾ।
ਆਪਾਂ ਉਹ ਵੀ ਦੇਖ ਕੇ ਆਏ, ਜਿਹੜੀ ਮਾਈ ਭਾਗ ਕੌਰ ਨੇ ਜਦੋਂ 40 ਸਿੰਘ ਵਿਦਾਵਾ ਦੇ ਕੇ ਚਲੇ ਗਏ, ਜਿਨ੍ਹਾਂ ਨੇ ਤਾਅਨਾ ਮਾਰਿਆ ਸੀ ਕਿ ਚੂੜੀਆਂ ਪਾ ਕੇ ਘਰ ਬਹਿ ਜਾਓ।
ਹਾਂ।
ਉਹ ਮਾਈ ਭਾਗ ਕੌਰ, ਉਹ ਵੀ ਇੱਥੇ ਹੀ ਸਥਾਨ ਹੈ, ਇੱਥੇ ਆ ਕੇ ਉਹਨਾਂ ਨੇ ਸਵਾਸ
ਬਾਈ, ਇੱਕ ਚੀਜ਼ ਦੇਖੀ ਹੈ ਮੈਂ, ਇਹ ਮਤਲਬ ਜਿਹੜੀ ਇਹ ਧਰਤੀ ਆ, ਇਹ ਪੂਰੀ ਆਪਣੀ ਸਿੱਖ ਕੌਮ ਦੇ ਇਤਿਹਾਸ ਨਾਲ ਮਤਲਬ ਚਾਰੇ ਪਾਸੇ ਭਰੀ ਪਈ ਹੈ।
ਜਿਵੇਂ ਆਪਣੇ ਪੰਜਾਬ 'ਚ ਬਾਈ ਸਭਾ ਹੁੰਦੀ ਹੈ।
ਹਾਂ।
ਹਨਾ? ਵੀ ਜਿਵੇਂ ਸਭਾ ਹੁੰਦੀ ਹੈ ਵੀ ਚਮਕੌਰ ਸਾਹਿਬ ਆ ਨੇੜੇ, ਵਿਛੋੜਾ ਸਾਹਿਬ ਆ, ਅਨੰਦਪੁਰ ਸਾਹਿਬ ਆ, ਫਤਿਹਗੜ੍ਹ ਸਾਹਿਬ।
ਬਾਈ
ਆਏਂ ਆ ਬਾਈ, ਉਰੇ ਗੁਰਦੁਆਰਾ ਸਾਹਿਬ ਆ ਹਨਾ, ਇਹ ਹਜੂਰ ਸਾਹਿਬ, ਤੇ ਇਹਦੇ ਆਪਣਾ ਬਾਈ ਸ਼ਿਕਾਰ ਘਾਟ ਸਾਹਿਬ ਹੋ ਗਿਆ।
ਜਿੱਥੇ ਮੁੱਲੇ ਖੱਤਰੀ ਨੂੰ ਮਤਲਬ ਮਹਾਰਾਜ ਨੇ ਆ ਕੇ 10ਵੇਂ ਜਾਮੇ ਦੇ ਵਿੱਚ ਤਾਰਿਆ ਉਹਨੂੰ, ਉਹਦੀ 84 ਕੱਟੀ ਆ।
ਨਗੀਨਾ ਘਾਟ ਹੋ ਗਿਆ, ਹੀਰਾ ਘਾਟ ਹੋ ਗਿਆ, ਜਿੱਥੇ ਇੱਕ ਇਸ ਦੇਸ਼ ਦੇ ਬਾਦਸ਼ਾਹ ਅਕਬਰ, ਹਨਾ, ਜਿਹੜਾ ਬਾਦਸ਼ਾਹ ਸੀ ਬਹਾਦਰ ਸ਼ਾਹ, ਜਿਹਦਾ ਹੀਰਾ ਸਿੱਟ ਕੇ ਉਹਦਾ ਮਾਣ ਤੋੜਿਆ ਸੀ।
ਬਾਈ, ਉਰੇ ਆ ਕੇ ਐਂ ਲੱਗਦਾ ਜਿੱਕਣਾ ਆਪਾਂ ਮਤਲਬ ਗੁਰੂ ਸਾਹਿਬਾਨ ਕੋਲ ਆਪ, ਮਤਲਬ ਗੁਰੂ ਸਾਹਿਬਾਨ ਦੇ ਆਪਾਂ ਸਾਹਮਣੇ ਬੈਠੇ ਆ, ਮਤਲਬ ਹਾਜ਼ਰ ਨਾਜ਼ਰ ਐਦਾਂ ਆਪਣੀ ਰੂਹ ਨੂੰ ਲੱਗਦਾ ਕਿ ਆਪਾਂ ਮਤਲਬ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬੈਠੇ ਆ।
ਬਾਈ, ਅੱਜ ਇੱਕ ਚੀਜ਼ ਬੜੀ ਬਾਕਮਾਲ ਆ ਵੀ ਅਸੀਂ ਰਹਿੰਦੇ ਆ ਪੰਜਾਬ 'ਚ, ਇਹ ਚੀਜ਼ ਵੀ ਅਸੀਂ ਦੇਖਦੇ ਆ, ਆਪਾਂ ਕਿਸੇ ਨੂੰ ਥੋੜ੍ਹੀ ਕਰਦੇ ਆ, ਪਰ ਮਾਤਾ ਸਾਹਿਬ ਕੌਰ ਸੁਣ ਲਿਆ ਸੀ ਵੀ ਮਾਤਾ ਸਾਹਿਬ ਕੌਰ ਸਾਡੀ ਮਾਂ ਹੈ, ਬਸ ਇੱਥੇ ਕੁ ਤੱਕ ਸਾਡੀ ਗੱਲ ਸੀ। ਪਰ ਬਾਈ ਅੱਜ ਦਰਸ਼ਨ ਕਰੇ ਉਸ ਜਗ੍ਹਾ ਤੇ, ਮਾਤਾ ਸਾਹਿਬ ਦੇਵਾ ਗੁਰਦੁਆਰਾ ਸਾਹਿਬ ਹੈ ਨਾ, ਉਹ ਤੇ ਐਂ ਲੱਗਿਆ ਵੀ ਯਾਰ ਅੱਜ ਅਸੀਂ ਸੱਚੀ ਆਪਦੀ ਮਾਂ ਕੋਲ ਆ ਗਏ। ਤੇ ਪਹਿਲੀ ਵਾਰ ਮੇਰਾ ਬਾਈ, ਮੇਰਾ ਆਪਣਾ ਤਜਰਬਾ, ਮੇਰਾ ਪਹਿਲੀ ਵਾਰ ਮੈਨੂੰ ਮਹਿਸੂਸ ਹੋਇਆ ਵੀ ਸ਼ਾਇਦ ਮੈਂ ਆਪਦੀ ਮਾਂ ਤੋਂ ਬਹੁਤ ਦੂਰ ਸੀ, ਵੀ ਮੈਨੂੰ ਆਪਦੀ ਬੇਬੇ ਹੀ ਅੱਜ ਮਿਲੀ।
ਉਹ ਮਾਂ ਵਾਲਾ ਸਕੂਨ ਮਿਲਿਆ ਯਾਰ ਉੱਥੇ।
ਸਕੂਨ ਮਿਲਿਆ ਬਾਈ।
ਪੈਰ ਰੱਖਦੇ ਸਾਰ ਜਿੱਦਾਂ ਮਤਲਬ ਮਾਂ ਦੇ ਕੋਲ ਚੱਲ ਜਾਂਦੇ ਆਪਾਂ।
ਮਮਤਾ ਖਿੱਚੀ, ਕਮਾਲ ਹੋ ਗਈ। ਐਦਾਂ ਜ਼ਿੰਦਗੀ 'ਚ ਕਦੇ ਉਹ ਨਹੀਂ ਹੁੰਦੇ, ਕਿਉਂਕਿ ਆਪਾਂ ਕਿਹੜਾ ਯਾਰ ਝੂਠ ਮਾਰ ਕੇ ਕੁਝ ਲੈਣਾ। ਤੁਸੀਂ ਆ ਕੇ ਆਪ ਤਜਰਬੇ ਕਰੋ, ਸ਼ਰਧਾ ਨਾਲ ਆਓ, ਪਿੰਡੋਂ ਅਰਦਾਸ ਕਰਕੇ ਚੱਲਿਓ। ਬਾਕੀ ਮਹਾਰਾਜ ਦਾ ਹੁਕਮ ਆ, ਅਰਦਾਸ ਕਰੋ। ਤੇ ਬਾਈ ਵੱਧ ਤੋਂ ਵੱਧ ਸੰਗਤ ਆਇਆ ਕਰੋ, ਕੁਛ ਨਹੀਂ ਹੈਗਾ, ਇਸ਼ੂ ਬਣਾਏ ਜਾਂਦੇ ਨੇ ਵੀ ਉਹ ਬਹੁਤ ਦੂਰ ਹੈ, ਉੱਥੇ ਐਂ ਹੋ ਜਾਂਦਾ, ਐਂ ਹੋ, ਕੁਛ ਨਹੀਂ ਹੈਗਾ ਬਾਈ। ਮਹਾਰਾਜ ਅੰਗ ਸੰਗ ਸਹਾਈ ਰਹਿੰਦੇ ਨੇ। ਉਰੇ ਤਾਂ ਬੰਦੇ ਹੀ ਬਹੁਤ ਘੈਂਟ ਨੇ। ਜੇ ਕੋਈ ਰਸਤੇ ਵਿੱਚ ਤੁਸੀਂ ਕਿਸੇ ਨਾਲ ਜਾਂ ਆਪ ਗਲਤ ਨਾ ਹੋਵੋ ਬਸ, ਅਸੀਂ ਆਪ ਕਿਤੇ ਗਲਤ ਹੋ ਜਾਂਦੇ ਹਾਂ ਬਾਈ, ਫੇਰ।
ਬਾਈ, ਇੱਕ ਗੱਲ ਦੇਖੀ ਆਪਾਂ ਨੇ, ਹੁਣ ਆਪਾਂ ਨੂੰ 4 ਦਿਨ ਹੋ ਗਏ ਰੋਡ ਤੇ ਚੱਲਦਿਆਂ ਨੂੰ, ਤੇ 2 ਦਿਨ ਆਪਾਂ ਦੇ ਆਉਣ ਦੇ ਤੇ 2 ਦਿਨ ਆਪਾਂ ਇੱਥੇ ਵੀ ਜਿੱਦਾਂ ਘੁੰਮੇ, ਲੋਕਲ ਦਰਸ਼ਨ ਕਰੇ ਆ, ਨਾਨਕ ਝੀਰਾ ਸਾਹਿਬ ਗਏ ਆ, ਪਰ ਆਪਾਂ ਨੇ ਜਿੱਥੇ ਤੱਕ ਵੀ ਆਪਣੀ ਕੋਸ਼ਿਸ਼ ਆਪਾਂ ਦੇਖਿਆ ਵੀ ਸੜਕ ਤੇ ਕਿਤੇ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ, ਕੋਈ ਕੁਛ ਨਹੀਂ, ਐਦਾਂ ਕੁਛ ਨਹੀਂ, ਤੇ ਐਦਾਂ ਕੁਛ ਨਹੀਂ ਹੈਗਾ, ਬਿਲਕੁਲ ਨਾਰਮਲ ਆ।
ਬਿਲਕੁਲ।
ਜਿਵੇਂ ਕਹਿ ਲਓ ਵੀ ਹੈ ਹੀ ਨਹੀਂ ਗੱਲਬਾਤ, ਸਾਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਕਿਤੇ ਅਸੀਂ ਬਾਹਰ ਤੁਰੇ ਫਿਰਦੇ ਆ ਨਾ। ਸਾਨੂੰ ਤਾਂ ਇਦਾਂ ਲੱਗਾ ਵੀ ਜਿਵੇਂ ਅਸੀਂ ਆਪਣੇ ਘਰ 'ਚ ਹੀ ਹਾਂ। ਉਹ ਬਾਈ ਆਪਾਂ ਨਾ ਸਾਰਿਆਂ ਨੂੰ ਸੰਗਤਾਂ ਨੂੰ ਵੀ ਅਪੀਲ ਕਰੀਏ ਵੀ ਪੰਜਾਬ ਤੋਂ ਆਇਆ ਕਰੋ ਬਾਈ, ਗੱਡੀ ਲੈ ਕੇ ਆਇਆ ਕਰੋ, ਆਪਦੇ ਵਹੀਕਲ ਤੇ ਆਇਆ।